ਗੱਲ ਕਰੀਏ ਤਾਂ ਦੋ ਸੌ ਰੁਪਏ ਦੀ Lottery ਤੇ ਦਸ ਲੱਖ ਰੁਪਏ ਦਾ ਇਨਾਮ, ਦਸ ਲੱਖ ਰੁਪਏ ਦਾ ਇਨਾਮ ਲੱਗਿਆ, ਦਸ ਲੱਖ ਰੁਪਏ ਦਾ ਇਨਾਮ ਲੱਗਿਆ। ਕਿਸ ਨੂੰ ਗਈ ਆ, ਕਿਸ ਨੂੰ ਲੱਗਿਆ ਦਸ ਲੱਖ ਦਾ ਇਨਾਮ, ਨਹੀਂ ਸੀ ਪਤਾ। ਢੋਲ ਵਜਾਇਆ ਲੁਧਿਆਣਾ, ਮਲੇਰਕੋਟਲਾ, ਲੱਡੂ ਵੰਡੇ, ਖੁਸ਼ੀ ਮਨਾਈ, ਤਾਂ ਵੀਡੀਓ ਵੀ ਪਾਈਆਂ ਕਿ ਘੱਟੋ ਘੱਟ ਪਤਾ ਚੱਲ ਸਕੇ ਕਿ ਆਖਰਕਾਰ ਕੌਣ ਉਹ ਬੰਦਾ ਜਿਸ ਕੋਲ ਦੋ ਸੌ ਰੁਪਏ ਵਾਲੀ ਟਿਕਟ ਆ। ਆਂਟੀ ਜੀ ਪਹੁੰਚੇ ਨੇ ਜਿਨ੍ਹਾਂ ਨੂੰ ਇਹ ਰਾਸ਼ੀ ਦਸ ਲੱਖ ਰੁਪਏ ਦਾ ਇਨਾਮ ਲੱਗਿਆ ਮੰਥਲੀ ਡੀਅਰ Lottery ਤੋਂ।
ਇਹ ਆਏ ਸੀ ਜੀ ਆਪਣੇ ਕੋਲ ਟਿਕਟ ਪਾਉਣ, ਮੇਰੇ ਤਾਂ ਧਿਆਨ 'ਚ ਵੀ ਨਹੀਂ ਹੈਗਾ ਹਾਲੇ ਤੱਕ ਵੀ ਕਦੋਂ ਇਹਨੇ। ਮੇਰੇ ਥੋੜ੍ਹਾ ਬਹੁਤਾ ਵੈਸੇ ਧਿਆਨ 'ਚ, ਕਿਉਂਕਿ ਰਸ ਜ਼ਿਆਦਾ ਹੁੰਦਾ ਨਾ, ਤੇ ਟਿਕਟ ਲੈ ਕੇ ਗਏ। ਰਸ ਹੋਣ ਕਰਕੇ ਇਹਨਾਂ ਨੂੰ ਵੀ ਪਤਾ ਵੀ ਰਸ ਜ਼ਿਆਦਾ ਕੋਈ ਸਾਡੇ ਕੋਲ ਦੇਖੋ ਇਨਸਾਨ ਤੋਂ ਹੀ ਗਲਤੀ ਹੁੰਦੀ ਹੈ ਨਾ, ਨੰਬਰ ਕੋਈ ਇੱਧਰ ਉੱਧਰ ਹੋ ਗਏ, ਇਹਨਾਂ ਨੰਬਰ ਤੇ ਹੋਰ ਤੇ ਅਗਲੇ ਦੇ ਹੋਰ ਇੱਦਾਂ।
ਹੂੰ
ਅਸੀਂ ਉਹਨਾਂ ਨੂੰ ਵੀ ਕਾਲ ਕਰੀ, ਉਹ ਕਹਿੰਦੇ ਵੀ ਸਾਡਾ ਨਹੀਂ ਹੈਗਾ। ਇਸ ਕਰਕੇ ਫਿਰ ਵੀਡੀਓ ਪਾਈਆਂ ਵੀ ਸ਼ਾਇਦ ਕੋਈ ਵੀਡੀਓ ਦੇਖ ਕੇ ਆ ਜਾਵੇ, ਤੇ ਇਹਨਾਂ ਨੇ ਚੈੱਕ ਕਰਿਆ।
ਹੂੰ
ਮੈਂ ਦੋ ਹਜ਼ਾਰ 'ਚ ਖਰੀਦੀਆਂ ਸੀ।
ਕੰਬੋ ਪੈਕ
ਹਾਂਜੀ, ਤਾਂ ਮੇਰੀ ਇਹ ਵਾਲੀ ਦਸ ਲੱਖ ਦੀ ਨਿਕਲ ਆਈ।
ਦੋ ਸੌ ਰੁਪਏ ਦੇ,
ਆਪਣੀ ਕਿਸਮਤ ਅਜਮਾਓ, ਪਰਮਾਤਮਾ ਦੇ ਕੋਈ ਪਤਾ ਨਹੀਂ ਹੈ ਕਿੱਥੇ ਆ ਕੇ ਬੈਠਾ, ਸੁਣ ਲਵੇ। ਪਹਿਲਾ ਹੀ ਨੰਬਰ ਹੈ, ਪਹਿਲੀ ਵਾਰੀ ਪਾਈ ਹੈ, ਪਹਿਲ ਨਿਕਲ ਵੀ ਪਹਿਲੀ ਗਈ ਹੈ।
ਉਹ ਵੀ ਦਸ।
ਦਸ।
ਲਓ ਜੀ, ਸਵਾਗਤ ਹੈ ਤੁਹਾਡਾ ਤੇ ਮੈਂ ਹਾਂ ਸੁੱਖਾ ਖੇੜੀ ਵਾਲਾ। ਦੱਸ ਦਈਏ ਕਿ ਦੋ ਸੌ ਰੁਪਏ ਦੀ, ਜੀ ਹਾਂ, ਦੋ ਸੌ ਰੁਪਏ ਦੀ ਟਿਕਟ ਪਾਈ ਡੀਅਰ Lottery, ਸਰਕਾਰ ਦੁਆਰਾ ਜੋ ਮਾਨਤਾ ਪ੍ਰਾਪਤ Lottery ਹੈ, ਤੇ ਉਸ Lottery ਦੀ ਜੇਕਰ ਗੱਲ ਕਰੀਏ ਤਾਂ ਦੋ ਸੌ ਰੁਪਏ ਦੀ Lottery ਤੇ ਦਸ ਲੱਖ ਰੁਪਏ ਦਾ ਇਨਾਮ, ਦਸ ਲੱਖ ਰੁਪਏ ਦਾ ਇਨਾਮ ਲੱਗਿਆ। ਪਰ ਦੋ ਤਾਰੀਖ ਸ਼ਾਮ ਨੂੰ ਇਹ ਡਰਾ ਨਿਕਲਦਾ ਸਰਕਾਰ ਦੁਆਰਾ ਡੀਅਰ Lottery ਦਾ ਦਸ ਲੱਖ ਦਾ ਦੂਸਰਾ ਇਨਾਮ, ਪਰ ਕਿਸ ਨੂੰ ਨਿਕਲਦਾ ਆ ਉਹ ਵਿਅਕਤੀ ਸਾਹਮਣੇ ਨਹੀਂ ਸੀ, ਕਿਉਂਕਿ ਟਿਕਟ ਖਰੀਦ ਕੇ ਲੈ ਕੇ ਸੀ ਮਲੇਰਕੋਟਲਾ ਪੰਡਤ Lottery ਏਜੰਸੀ ਤੋਂ। ਪਰ ਕਿਸ ਨੂੰ ਗਈ ਆ, ਕਿਸ ਨੂੰ ਲੱਗਿਆ ਦਸ ਲੱਖ ਦਾ ਇਨਾਮ, ਨਹੀਂ ਸੀ ਪਤਾ। ਢੋਲ ਵਜਾਇਆ ਲੁਧਿਆਣਾ, ਮਲੇਰਕੋਟਲਾ, ਲੱਡੂ ਵੰਡੇ, ਖੁਸ਼ੀ ਮਨਾਈ, ਤਾਂ ਵੀਡੀਓ ਵੀ ਪਾਈਆਂ ਕਿ ਘੱਟੋ ਘੱਟ ਪਤਾ ਚੱਲ ਸਕੇ ਕਿ ਆਖਰਕਾਰ ਕੌਣ ਉਹ ਬੰਦਾ ਜਿਸ ਕੋਲ ਦੋ ਸੌ ਰੁਪਏ ਵਾਲੀ ਟਿਕਟ ਆ ਅਤੇ ਉਸ ਦਾ ਨੰਬਰ ਇਹ ਆ ਤੇ ਉਸ ਨੂੰ ਦਸ ਲੱਖ ਲੱਗਿਆ। ਘੱਟੋ ਘੱਟ ਉਹ ਆਪਣੇ ਦਸ ਲੱਖ ਇਨਾਮ ਰਾਸ਼ੀ ਲੈਣ ਲਈ ਅੱਗੇ ਆਵੇ, ਪਤਾ ਚੱਲ ਸਕੇ ਵੀ ਆਖਰਕਾਰ ਕੌਣ ਸ਼ਖਸ ਆ। ਤਾਂ ਹੁਣ ਤਸਵੀਰ 'ਚ ਦੇਖ ਸਕਦੇ ਹੋ ਕਿ ਇਹ ਆਂਟੀ ਨੇ, ਤਸਵੀਰਾਂ ਦਿਖਾਓ, ਇਹ ਆਂਟੀ ਨੇ। ਤੇ ਆਂਟੀ ਜੀ, ਇਹ ਟਿਕਟ ਦਿਖਾ ਦਿਓ ਜਿਸ ਟਿਕਟ ਦੇ ਰਾਹੀ ਜਿਹੜਾ ਹੈਗਾ ਦਸ ਲੱਖ ਰੁਪਏ ਦਾ ਇਨਾਮ ਜਿਹੜਾ ਹੈਗਾ ਉਹ ਲੱਗਿਆ। ਤੇ ਪੰਡਤ Lottery ਮਲੇਰਕੋਟਲਾ ਤੋਂ ਜਿਹੜਾ ਹੈਗਾ ਨੰਬਰ ਆ, ਨੰਬਰ ਬੋਲ ਦਿਓ ਜੀ, ਕੀ ਆ ਪੰਡਤ ਜੀ?
ਇਹ ਹੈਗਾ ਜੀ।
ਕੱਲ ਦਾ ਪਰਸੋਂ ਦਾ ਬਹੁਤ ਰੌਲਾ ਪਿਆ ਹੋਇਆ ਸੀ ਕਿ ਘੱਟੋ ਘੱਟ ਪਤਾ ਲੱਗੇ ਕੌਣ ਮਾਲਕ ਆ ਇਸ ਟਿਕਟ ਦਾ, ਕਿਹਨੇ ਖਰੀਦੀ ਆ, ਦੋ ਸੌ ਰੁਪਇਆ ਕਿਹਨੇ ਖਰਚਿਆ ਤੇ ਦਸ ਲੱਖ ਕਿਹਨੇ ਜਿੱਤਿਆ। ਆਖਿਰਕਾਰ ਖੰਨੇ ਤੋਂ ਆਂਟੀ ਜੀ ਪਹੁੰਚੇ ਨੇ ਜਿਨ੍ਹਾਂ ਨੂੰ ਇਹ ਰਾਸ਼ੀ ਦਸ ਲੱਖ ਰੁਪਏ ਦਾ ਇਨਾਮ ਲੱਗਿਆ ਮੰਥਲੀ ਡੀਅਰ Lottery ਤੋਂ। ਤੇ ਪੰਡਤ ਜੀ, ਇਹ ਦੱਸੋ, ਪੂਰੀ ਡਿਟੇਲ ਦਿਓ ਪਹਿਲਾਂ ਵੀ ਕਿਵੇਂ ਖਰੀਦਿਆ, ਕਿਵੇਂ ਹੋਇਆ ਤੇ ਕਿਵੇਂ ਆਂਟੀ ਜੀ ਲੱਭੇ ਆ।
ਇਹ ਆਏ ਸੀ ਜੀ ਆਪਣੇ ਕੋਲ ਟਿਕਟ ਪਾਉਣ, ਮੇਰੇ ਤਾਂ ਧਿਆਨ 'ਚ ਵੀ ਨਹੀਂ ਹੈਗਾ ਹਾਲੇ ਤੱਕ ਵੀ ਕਦੋਂ ਇਹਨੇ।
ਹੂੰ
ਮੇਰੇ ਥੋੜ੍ਹਾ ਬਹੁਤਾ ਵੈਸੇ ਧਿਆਨ 'ਚ, ਕਿਉਂਕਿ ਰਸ ਜ਼ਿਆਦਾ ਹੁੰਦਾ ਨਾ, ਤੇ ਟਿਕਟ ਲੈ ਕੇ ਗਏ। ਰਸ ਹੋਣ ਕਰਕੇ ਇਹਨਾਂ ਨੂੰ ਵੀ ਪਤਾ ਵੀ ਰਸ ਜ਼ਿਆਦਾ ਕੋਈ ਸਾਡੇ ਕੋਲ ਦੇਖੋ ਇਨਸਾਨ ਤੋਂ ਹੀ ਗਲਤੀ ਹੁੰਦੀ ਹੈ ਨਾ, ਨੰਬਰ ਕੋਈ ਇੱਧਰ ਉੱਧਰ ਹੋ ਗਏ, ਇਹਨਾਂ ਦੇ ਨੰਬਰ ਤੇ ਕੋਈ ਹੋਰ ਟਿਕਟ ਲਿਖੀ ਤੇ ਦੂਜੇ ਇਹਨਾਂ ਨੰਬਰ ਤੇ ਹੋਰ ਤੇ ਅਗਲੇ ਦੇ ਹੋਰ ਇਦਾਂ।
ਹੂੰ
ਅਸੀਂ ਉਹਨਾਂ ਨੂੰ ਵੀ ਕਾਲ ਕਰੀ, ਉਹ ਕਹਿੰਦੇ ਵੀ ਸਾਡਾ ਨਹੀਂ ਹੈਗਾ। ਇਸ ਕਰਕੇ ਫਿਰ ਵੀਡੀਓ ਪਾਈਆਂ ਵੀ ਸ਼ਾਇਦ ਕੋਈ ਵੀਡੀਓ ਦੇਖ ਕੇ ਆ ਜਾਵੇ, ਤੇ ਇਹਨਾਂ ਨੇ ਚੈੱਕ ਕਰਿਆ ਆਪਦੇ ਪੇਜ ਤੋਂ।
ਹੂੰ ਹੂੰ
ਮੈਂ ਪਰਸੋਂ ਦਾ ਲਾਈਵ ਹੋਣ ਲੱਗਿਆ ਹੋਇਆ, ਠੀਕ ਹੈ।
ਹੂੰ ਬਿਲਕੁਲ।
ਉਸ ਕਰਕੇ ਫਿਰ ਇਹਨਾਂ ਨੇ ਆਏ ਤੇ ਸਾਡੇ ਨਾਲ ਰਾਬਤਾ ਕਾਇਮ ਕਰਿਆ ਤੇ ਉਰੇ ਆ ਕੇ ਇਹ ਟਿਕਟਾਂ ਮਠਿਆਈ ਲੈ ਕੇ ਆਏ ਨੇ ਤੇ ਪਰਮਾਤਮਾ ਦੇ ਹੁਕਮ ਨਾਲ ਇਹਨਾਂ ਨਾਮ ਲੱਗਿਆ।
ਹੂੰ
ਤੇ ਵੱਡੀ ਗੱਲ ਇਹ ਆ ਵੀ ਦੇਖੋ, ਅਸੀਂ ਵੀਡੀਓ ਪਾ ਰਹੇ ਹਾਂ ਨੌਵੇਂ ਮਹੀਨੇ ਦਾ ਕੁੰਭ ਦੇ ਕੰਨਿਆ ਰਾਸ਼ੀ ਦਾ ਨਾਮ, ਠੀਕ ਹੈ।
ਹਾਂ, ਇਹ ਵੱਡੀ ਗੱਲ ਆ, ਬਹੁਤ ਲੋਕ ਚੈਲੰਜ ਕਰਦੇ ਨੇ। ਪੰਡਤ ਜੀ,
ਹਾਂਜੀ, ਇਹਨਾਂ ਤੁਸੀਂ ਆਪਣਾ ਨਾਮ ਪੁੱਛ ਸਕਦੇ ਹੋ ਕੀ
ਤੁਸੀਂ ਦੱਸ ਦਿਓ, ਚਲੋ ਬਾਅਦ ਚ ਪੁੱਛਾਂਗੇ ਨਾ, ਤੁਸੀਂ ਦੱਸ ਦਿਓ।
ਆ, ਕੀ ਨਾਮ ਆ? ਮੈਂ ਫਿਰ ਸਪਨਾ,
ਆਂਟੀ, ਕੀ ਨਾਮ ਆ?
ਸਪਨਾ।
ਸਪਨਾ ਨਾਂ। ਤੇ ਤੁਸੀਂ ਕੀ ਪੁੱਛ ਲਓ, ਵੀ ਪੁੱਛ ਲਓ, ਇਹਨਾਂ ਤੋਂ ਹੀ ਪੁੱਛ ਲਓ।
ਚਲੋ ਪਹਿਲਾਂ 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 ਆਪਾਂ ਆਂਟੀ ਨਾਲ ਗੱਲ ਕਰਦੇ।
ਹਾਂਜੀ,
ਆਂਟੀ ਜੀ, ਪੂਰਾ ਨਾਂ ਤੁਹਾਡਾ ਕੀ ਹੈ?
ਮੇਰਾ ਨਾਮ ਪੂਰਾ ਸਪਨਾ, ਹਾਂਜੀ।
ਸਪਨਾ। ਸਪ ਤੇ ਆਪਾਂ ਗੱਲ ਕਰੀਏ ਤਾਂ ਪੂਰੀ ਸਟੋਰੀ ਦੱਸੋ, ਜਿਸ ਦਿਨ ਤੁਸੀਂ ਇਹ ਖਰੀਦਣ ਆਏ ਸੀ, ਕਿ ਪਹਿਲਾਂ ਵੀ ਕਦੇ ਪਾਈ ਸੀ Lottery?
ਨਹੀਂ ਜੀ, ਮੈਂ ਪਹਿਲੀ ਵਾਰੀ ਪਾਈ ਹੈ, ਪਹਿਲੀ ਵਾਰੀ ਪਾਈ ਹੈ।
ਪਹਿਲੀ ਵਾਰ ਖੰਨੇ ਤੋਂ ਫਿਰ ਮਲੇਰਕੋਟਲਾ ਕਿਵੇਂ ਆਉਣਾ ਹੋਇਆ?
ਬ- ਇੱਥੇ ਅਸੀਂ ਆਉਂਦੇ ਹੁੰਦੇ ਸੀ ਪਹਿਲੇ, ਮੈਨੂੰ ਪਤਾ ਵਾ, ਅਸੀਂ ਇੱਧਰ ਆਏ ਹੋਏ ਹਾਂ, ਬੇਟੇ ਦੇ ਨਾਲ ਮੈਂ ਆਈ ਹੋਈ ਸੀ, ਮੈਨੂੰ ਪਤਾ ਸੀ। ਬਸ ਮੈਂ ਬੱਸ ਸਟੈਂਡ ਤੋਂ ਉਤਰੀ, ਇੱਥੇ ਆ ਕੇ ਮੈਂ ਡਰ ਗਈ। ਫਿਰ ਇੱਕ ਕੁ- ਕੁਦਰਤੀ ਮੈਨੂੰ ਬਜ਼ੁਰਗ ਮਿਲ ਗਏ ਆਟੋ ਵਾਲੇ, ਉਹਨਾਂ ਨੂੰ ਮੈਂ ਪੁੱਛਿਆ, ਉਹਨਾਂ ਨੇ ਕਿਹਾ, ਮੈਂ ਕਿਹਾ ਵੀ ਰਾਜਾ ਜੀ ਦੇ ਬਾਗ 'ਚ ਜਾਣਾ। ਉਹਨਾਂ ਨੇ ਮੈਨੂੰ ਕਿਹਾ ਕਿ ਉਹ ਕਿ Lottery ਜਿੱਥੇ ਪੈਂਦੀ ਹੈ। ਮੈਂ ਕਿਹਾ, ਮੈਂ ਕਿਹਾ ਚਲੋ ਮੈਨੂੰ ਪ- ਮੈਂ ਇੱਥੇ ਆਈ ਤਾਂ ਬਿਲਕੁਲ ਸੁੰਨਮਸਾਨ ਸੀ, ਮੈਂ ਡਰ ਗਈ। ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਡਰੋ ਨਾ, ਕੋਈ ਇਹੋ ਜਿਹੀ ਗੱਲ ਨਹੀਂ। ਉਹ ਆਪਣਾ ਫੋਨ ਨੰਬਰ ਵੀ ਸਗੋਂ ਮੈਨੂੰ ਦੇ ਕੇ ਗਏ। ਤਾਂ ਉਹ ਕਹਿੰਦੇ, ਬੇਟੇ ਜੇ ਕੋਈ ਐਸੀ ਗੱਲ ਹੋਈ ਮੈਨੂੰ ਫੋਨ ਕਰਦੀ, ਮੈਂ ਇੱਕ ਮਿੰਟ ਵਿੱਚ ਪਹੁੰਚ ਜਾਊਂਗਾ। ਪਰ ਪਰਮਾਤਮਾ ਦੀ ਦਇਆ ਨਾਲ ਮੈਂ ਇੱਥੇ ਸਾਢੇ ਅੱਠ ਵਜੇ ਪਹੁੰਚ ਗਈ ਸੀ, ਪਹਿਲਾ ਨੰਬਰ ਹੀ ਮੇਰਾ ਹੀ ਸੀ।
ਕਿਆ ਬਾਤ ਹੈ।
ਹਾਂਜੀ।
ਕੀ ਕਿੱਥੋਂ ਸੁਣਿਆ ਸੀ ਪੰਡਿਤ ਜੀ ਬਾਰੇ?
ਪੰਡਤ ਜੀ ਦਾ ਬਸ YouTube ਤੋਂ ਹੀ ਦੇਖ ਕੇ, YouTube 'ਤੇ ਕੰਨਿਆ ਤਾਂ ਕੁੰਭ ਰਾਸ਼ੀ ਦਾ ਕਹਿ ਰਹੇ ਸੀ, ਬਸ ਬੈਠੇ ਬੈਠੇ ਦਿਮਾਗ 'ਚ ਆ ਗਿਆ, ਮੈਂ ਕਿਹਾ ਚਲੋ ਪਾਏ ਆਉਂਦੇ ਹਾਂ ਜਾ ਕੇ।
ਹੂੰ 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 ਤੇ
ਮੈਂ ਫਿਰ ਇੱਥੇ ਪੰਡਤ ਜੀ ਕੋਲ ਆ ਗਈ, ਮੇਰਾ ਪਹਿਲਾ ਹੀ ਨੰਬਰ ਸੀ, ਮੈਂ ਪਾ ਦਿੱਤੀ।
ਤੇ ਫਿਰ ਕਿੰਨੇ ਦੀ Lottery ਖਰੀਦੀ ਸੀ?
ਮੈਂ ਦੋ ਹਜ਼ਾਰ 'ਚ ਖਰੀਦੀਆਂ ਸੀ।
ਕੰਬੋ ਪੈਕ
ਹਾਂਜੀ, ਤਾਂ ਮੇਰੀ ਇਹ ਵਾਲੀ ਦਸ ਲੱਖ ਦੀ ਨਿਕਲ ਆਈ, ਦੋ ਸੌ ਰੁਪਏ ਵਾਲੀ ਨਿਕਲ ਆਈ।
ਦੋ ਸੌ ਰੁਪਏ ਦੇ ਚ ਘਰੋਂ ਚੋਰੀ ਹੈ ਸੀ? ਦੱਸ ਦੱਸ ਦਿਓ, ਕੋਈ ਨਾ। ਹਾਂਜੀ,
ਘਰੋਂ ਸਾਰਿਆਂ ਨੂੰ ਦੱਸ ਕੇ ਨਹੀਂ ਸੀ ਆਈ, ਮੇਰੇ ਬੇਟੇ ਨੇ ਮੈਨੂੰ ਆਉਣ ਨਹੀਂ ਸੀ ਦੇਣਾ। ਮੈਂ ਤਾਂ ਆਪਣੀ ਕਿਸਮਤ ਅਜਮਾਉਣ ਆਈ ਸੀ, ਮੈਂ ਕਿਹਾ ਚਲੋ ਲੱਗ ਗਈ ਤਾਂ ਠੀਕ ਹੈ, ਮੇਰੀ ਕਿਸਮਤ ਜਾ ਲੱਗ ਜਾਊਂਗੀ, ਮੇਰੀ ਕਿਸਮਤ ਜਾਊਂਗੀ, ਮੇਰੀ ਲੱਗ ਗਈ।
ਕੀ ਕਹੋਗੇ ਜਿਹੜੇ ਲੋਕ ਐਡੀ ਦੂਰੋਂ ਤੁਸੀਂ ਵੀ ਆਏ ਹੋ ਲੋਕਾਂ ਨੂੰ?
ਮੈਂ ਇਹ ਕਹਾਂਗੀ ਜੀ, ਪੰਡਤ ਜੀ ਕੋਲ ਜ਼ਰੂਰ ਆਓ, ਆਪਣੀ ਕਿਸਮਤ ਅਜਮਾਓ, ਪਰਮਾਤਮਾ ਦੇ ਕੋਈ ਪਤਾ ਨਹੀਂ ਹੈ ਕਿੱਥੇ ਆ ਕੇ ਬੈਠਾ, ਸੁਣ ਲਵੇ।
ਮਤਲਬ ਬੇਟੇ ਕਿੰਨੇ ਨੇ ਆਪਣੇ?
ਮੇਰਾ ਇੱਕੋ ਬੇਟਾ, ਇਹ ਗੋਬਿੰਦਗੜ੍ਹ ਕੰਮ ਕਰਦਾ।
ਕੀ ਕੰਮ ਕਰਦੇ? ਫੈਕਟਰੀ 'ਚ ਲੱਗੇ?
ਨਹੀਂ ਜੀ, ਆਪਣਾ ਹੀ ਥੋੜ੍ਹਾ ਜਿਹਾ ਕੰਮ ਕਰਦਾ ਲੋਹੇ ਦਾ।
ਹੁਣ ਫਿਰ ਇੰਨੀ ਅਮਾਉਂਟ ਆ, ਕੀ ਕੀ ਸੋਚਿਆ ਕੁਛ?
ਬਸ ਇਹਨਾਂ ਦਾ ਹੀ ਹੈ, ਆਪਾਂ ਆਪਾਂ ਨੇ ਕੀ ਕਰਨਾ, ਇਹਨਾਂ ਦਾ ਹੀ ਹੈ, ਅੱਜ ਵੀ ਇਹਨਾਂ ਦਾ, ਕੱਲ੍ਹ ਵੀ ਇਹਨਾਂ ਦਾ।
ਹੂੰ ਯਕੀਨ ਹੋ ਗਿਆ ਕਿਸਮਤ ਤੇ?
ਬਸ ਹਾਂਜੀ, ਹੋ ਗਿਆ ਯਕੀਨ, ਪੰਡਤ ਜੀ 'ਤੇ ਯਕੀਨ ਜ਼ਿਆਦਾ ਹੋ ਗਿਆ, ਕਿਸਮਤ ਨਾਲੋਂ ਪੰਡਤ ਜੀ 'ਤੇ ਜ਼ਿਆਦਾ ਹੋ ਗਿਆ।
ਪਹਿਲੀ ਟਿਕਟ ਪਹਿਲੀ ਟਿਕਟ ਤੇ ਪਹਿਲਾ ਦਸ ਲੱਖ।
ਪਹਿਲਾ ਹੀ ਨੰਬਰ, ਪਹਿਲੀ ਵਾਰੀ ਪਾਈ ਹੈ।
ਪਹਿਲੀ ਵਾਰ ਪਈ ਆ, ਪਹਿਲੀ ਜਗ੍ਹਾ ਤੇ ਪਈ ਆ,
ਪਹਿਲੇ ਪਹਿਲੇ ਹੀ
ਪਹਿ
ਪਹਿਲਾ ਹੀ ਨਾਮ,
ਟੋਕਨ।
ਪਹਿਲਾ ਹੀ ਪਹਿਲਾ ਹੀ ਨੰਬਰ ਹੈ, ਪਹਿਲੀ ਵਾਰੀ ਪਾਈ ਹੈ, ਪਹਿਲੇ ਨਿਕਲ ਵੀ ਪਹਿਲੀ ਗਈ ਹੈ।
ਉਹ ਵੀ ਦਸ ਲੱਖ।
ਦਸ ਲੱਖ।
ਖੁਸ਼ ਹੋ?
ਖੁਸ਼ ਹਾਂ ਜੀ, ਹਾਂਜੀ।
ਕਿਸ ਪ੍ਰਮਾਤਮਾ ਦਾ ਸ਼ੁਕਰਾਨਾ ਕਰੋਗੇ?
ਬਸ ਸ਼ੁਕਰ, ਪੰਡਤ ਜੀ ਦਾ ਜ਼ਿਆਦਾ ਸ਼ੁਕਰੀਆ।
ਨਹੀਂ ਨਹੀਂ, ਪਰਮਾਤਮਾ ਜੀ, ਮੈਂ ਤਾਂ ਦੇਖੋ ਜਰੀਆ ਬਣਿਆ, ਪਰਮਾਤਮਾ ਦਾ ਸ਼ੁਕਰ ਆ।
ਪੰਡਤ ਜੀ ਦਾ ਸ਼ੁਕਰ ਹੈ, ਪਰਮਾਤਮਾ ਵੀ ਹੈਗਾ ਹੈ।
ਹੂੰ ਹੈਗਾ।
ਪਰਮਾਤਮਾ ਹੈਗਾ, ਪਰਮਾਤਮਾ ਜੋ ਕਰਦਾ ਪਰਮਾਤਮਾ ਹੀ ਕਰਦਾ। ਚਲੋ ਮੇਰੇ ਵਾਸਤੇ ਤਾਂ ਇਹੀ ਪਰਮਾਤਮਾ ਨੇ।
ਆਂਟੀ ਜੀ, ਮੰਨ ਲਓ ਤੁਹਾਡੀ ਕਿਸਮਤ 'ਚ ਦਸ ਲੱਖ ਪ੍ਰਮਾਤਮਾ ਨੇ ਲਿਖਿਆ ਹੋਇਆ ਸੀ, ਧਨ ਦੌਲਤ ਜਿਹਨੂੰ ਕਹਿੰਦੇ ਨੇ ਨਾ, ਆ ਰੇਖਾ 'ਚ ਲਿਖਿਆ ਹੁੰਦਾ, ਜੇਕਰ ਟਿਕਟ ਨਾ ਪਾਉਂਦੇ ਹੁਣ ਰੱਬ ਘਰੇ ਰੱਖਣੋਂ ਤਾਂ ਰਹਿ ਗਿਆ ਸੀ, ਜ਼ਰੀਆ ਤਾਂ ਕੋਈ ਹੁੰਦਾ।
ਹਾਂ ਹਾਂਜੀ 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 ਹਾਂਜੀ। ਹਾਂਜੀ, ਇਹ ਤਾਂ ਹੈ। ਕੋਈ ਜਰੀਆ ਤਾਂ ਕੋਈ ਬਣਦਾ ਹੀ ਹੈ, ਹਾਂਜੀ।
ਹੂੰ ਹੁਣ ਦੇਖਿਆ ਜਾਵੇ ਤੁਸੀਂ ਦੋ ਹਜ਼ਾਰ ਦਾ ਕੰਬੋ ਪੈਕ ਪਾਇਆ ਸੀ ਤਾਂ ਅਠਾਰਾਂ ਸੌ ਰੁਪਇਆ ਤੁਹਾਡਾ ਵਿਅਰਥ ਗਿਆ, ਨਹੀਂ ਲੱਗਿਆ, ਪਰ ਦੋ ਸੌ ਵਾਲੀ ਤਾਂ ਲੱਗ ਗਿਆ,
ਹਾਂਜੀ ਹਾਂਜੀ ਹਾਂਜੀ। ਲੱਗ ਗਿਆ ਮੇਰੇ, ਕਹਿ ਲਓ ਕਿ ਤਿਗਣੇ ਚੌਗਣੇ ਪੂਰੇ ਹੋ ਗਏ, ਮਾਲਾ ਮਾਲ ਹੋ ਗਏ।
ਮਾਲਾ ਮਾਲ ਹੋ ਗਏ। ਜ਼ਿੰਦਗੀ ਦੀ ਪਹਿਲੀ ਵਾਰ ਆਂਟੀ ਨੇ ਟਿਕਟ ਪਾਈ, ਕੰਬੋ ਪਾਇਆ ਦੋ ਹਜ਼ਾਰ ਦਾ, ਤੇ ਦੋ ਹਜ਼ਾਰ ਦਾ ਕੰਬੋ ਪਾ ਕੇ ਬਾਕੀ ਜਿਹੜੀ ਟਿਕਟ ਨੇ ਉਹ ਖਾਲੀ ਨਿਕਲ ਗਈਆਂ।
ਨਹੀਂ ਜੀ ਨਹੀਂ, ਇੱਕ ਰਹਿੰਦੀ ਹਲੇ ਰੱਖੜੀ ਬੰਪਰ ਰਹਿੰਦਾ,
ਜ਼ਾਹਿਰ ਜੀ ਗੱਲ ਆ, ਹਾਲੇ ਰਹਿੰਦੀ ਆ।
ਹਾਂ, ਜੇ ਰੱਖਦੇ ਰਹਿੰਦੇ
ਸੱਤ ਕਰੋੜ ਵਾਲਾ ਰਹਿੰਦਾ। ਤੇ ਜਿਹੜਾ
ਆਂਟੀ ਜੇ ਦਸ ਲੱਖ ਤੋਂ ਬਾਅਦ ਸੱਤ ਕਰੋੜ ਵੀ ਤੁਹਾਡਾ ਬਣ ਗਿਆ ਫਿਰ।
ਤੇ ਇੱਕ ਗੱਲ ਹੋਰ ਸੁਣੋ ਜੀ, ਜਿਹੜਾ ਰੱਥ ਯਾਤਰਾ ਬੰਪਰ ਸੀ ਇਹਨਾਂ ਦਾ ਨੌ ਹਜ਼ਾਰ prize ਦਾ, ਦੋ ਟਿਕਟਾਂ ਦਾ ਫਰਕ ਰਿਹਾ।
ਹਾਂਜੀ ਦੱਸੋ।
ਮੈਂ ਇਹਨਾਂ ਨੂੰ ਕਿਹਾ ਵੀ ਪਰਮਾਤਮਾ ਤੁਹਾਨੂੰ ਜ਼ਿਆਦਾ ਦੇਣਾ ਸੀ, ਤੇ ਇਹਦੇ ਸੱਤ ਕਰੋੜ ਦਾ prize ਪਿਆ ਸੋਲਾਂ ਅਗਸਤ ਨੂੰ, ਇਹ ਨਹੀਂ ਪਤਾ ਪਰਮਾਤਮਾ ਕਿਰਪਾ ਕਰ।
ਕਿਆ ਬਾਤ ਹੈ। ਅੱਛਾ, ਦਸ ਲੱਖ ਲੈਣ ਤੋਂ ਬਾਅਦ ਹਾਲੇ ਸੱਤ ਕਰੋੜ ਦਾ ਪਿਆ,
ਤੇ ਹਾਂਜੀ
ਹਾਂਜੀ, ਕੰਬੋ 'ਚ ਪਿਆ
ਫਿਰ ਤਾਂ ਆਂਟੀ ਜੇਕਰ ਲੱਗ ਗਿਆ ਫਿਰ
ਪੰਡ ਜੇ ਲੱਗ ਗਿਆ ਬਸ ਜੋ ਤੁਸੀਂ ਕਹੋਗੇ ਤੁਹਾਡੀ।
ਫੋਰਚੂਨਰ ਗੱਡੀ ਪੱਕੀ।
ਕਿਆ ਬਾਤ, ਪਰਮਾਤਮਾ ਸ਼ੁਕਰਾਨਾ ਨਾ, ਹੈ ਨਾ ਜੀ?
ਉਹ ਹਾਂ, ਹਾਂਜੀ ਹਾਂਜੀ ਹਾਂਜੀ।
ਅੱਛਾ, ਪਰਿਵਾਰ ਖੁਸ਼ ਹੈ? ਘਰੇ ਕੌਣ ਕੌਣ ਆ?
ਹਾਂਜੀ, ਬਸ ਮੈਂ ਤਾਂ ਮੇਰਾ ਬੇਟਾ।
ਵਿਆਹੇ ਹੋਏ ਨੇ?
ਨਹੀਂ ਜੀ, ਨਹੀਂ।
ਵਿਆਹ ਨਹੀਂ। ਮੈਂ ਕਹਿੰਦਾ ਪਹਿਲਾਂ ਤਾਂ ਵਿਆਹ ਕਰੋ ਆਂਟੀ ਜੀ, ਕਿ ਨਹੀਂ?
<laughs> ਕਰਾਂਗੇ ਜੀ ਜ਼ਰੂਰ।
ਕਿਹੜੇ ਸੱਤ ਕਰੋੜ ਦੇਖ ਕੇ ਫਿਰ ਕਰਨਾ?
ਸੱਤ ਕਰੋੜ ਦੇਖ ਲਈਏ ਨਾ, ਫਿਰ ਨੂੰਹ ਆਏਗੀ ਤਾਂ ਚੰਗੀ ਤਰ੍ਹਾਂ ਬੈਠ ਕੇ ਰੋਟੀ ਖਾ ਲਏਗੀ।
ਆਂਟੀ ਆਂਟੀ ਕਹਿੰਦੇ ਲੱਖਪਤੀ ਨਹੀਂ, ਹੁਣ ਕਰੋੜਪਤੀ ਬਣਨਾ।
ਕਰੋੜਪਤੀ।
ਕਿਆ ਪਤਾ ਹੈ ਹਨਾ ਆਂਟੀ, ਕਰੋੜਪਤੀ ਬਣਨਾ।
ਬਿਲਕੁਲ ਬਿਲਕੁਲ, ਤੁਸੀਂ ਬਣਾਉਣਾ ਹੈ।
ਪਰਮਾਤਮਾ ਪਰਮਾਤਮਾ ਕਰੇ।
ਹਾਂ,
ਦੇਖੋ, ਕੱਲ ਪਰਸੋਂ ਦਾ ਜ਼ੋਰ ਲੱਗਿਆ ਹੋਇਆ ਸੀ ਕਿ ਘੱਟੋ ਘੱਟ ਉਹਦਾ ਬੰਦੇ ਦਾ ਪਤਾ ਲੱਗ ਜਾਵੇ, ਵਿਅਕਤੀ ਦਾ, ਜਿਸ ਨੇ ਕਿ ਇਹ ਦੋ ਸੌ ਰੁਪਏ ਦੀ lottery ਖਰੀਦੀ ਆ। ਅਤੇ ਦੱਸ ਦਈਏ ਕਿ ਦਸ ਲੱਖ ਰੁਪਏ ਦਾ ਇਨਾਮ ਲੱਗ ਗਿਆ ਦੋ ਸੌ ਵਾਲੀ lottery ਤੋਂ, ਡੇਢ lottery ਤੋਂ। ਹੁਣ ਹਾਲੇ ਸੱਤ ਕਰੋੜ ਰੁਪਏ ਜਿਹਦਾ ਪਹਿਲਾ ਇਨਾਮ ਆ, ਉਹ ਹਾਲੇ ਪੈਂਡਿੰਗ ਆ। ਉਹ ਆਂਟੀ ਕੋਲ ਪਈ ਆ lottery, ਖਰੀਦ ਕੇ ਲੈ ਗਏ ਸੀ। ਉਹ ਕਹਿੰਦੇ ਸਾਨੂੰ ਤਾਂ ਸੱਤ ਕਰੋੜ ਹੋਰ ਲੱਗ ਜੇ, ਅਸੀਂ ਤਾਂ ਫਿਰ ਮਜ਼ੇ 'ਚ ਹੀ ਆ। ਪੰਡਿਤ ਜੀ, ਆਂਟੀ ਨੂੰ ਕੰਬੋ ਪਾ ਕੇ ਦਿੱਤਾ, ਫਿਰ ਲੋਕ ਬਹੁਤ ਕਹਿੰਦੇ ਨੇ ਕੰਬੋ ਕੰਬੋ ਕੰਬੋ।
ਹਾਂਜੀ, ਇਹ ਵੀਰੇ ਦੇਖੋ, ਪਤਾ ਕੀ ਗੱਲ ਹੈ, ਮੈਂ ਤੁਹਾਨੂੰ ਪਹਿਲੇ ਵੀ ਵੀਡੀਓ 'ਚ ਕਹਿਣਾ ਹੁੰਦਾ ਵੀ ਜਦ ਮੇਰੀ ਕੋਈ ਵਿਰੋਧਤਾ ਕਰਦਾ, ਸਿੱਧਾ ਨਾਮ ਲੈ ਕੇ ਵਿਰੋਧਤਾ ਕਰਦਾ, ਤਾਂ ਭੋਲੇਨਾਥ ਕਿਰਪਾ ਕਰਦਾ, ਉਹਦਾ ਜਵਾਬ ਇਦਾਂ ਹੀ ਮਿਲਦਾ। ਪਹਿਲਾ ਨੰਬਰ ਰਾਸ਼ੀ ਤੇ ਵਿਰੋਧਤਾ ਕਰੀ ਤੁਸੀਂ, ਵੀਡੀਓ ਚੱਲ ਰਹੀਆਂ ਨੇ ਵੀ ਰਾਸ਼ੀ ਨੇ ਪੰਡਤਾ ਆ ਖੜੇ ਸਬੂਤ, ਕੁੰਭ ਰਾਸ਼ੀ, ਠੀਕ ਹੈ। ਦੂਜੀ ਗੱਲ ਕੰਬੋ ਪੈਕ ਤੇ ਵਿਰੋਧਤਾ ਚੱਲ ਰਹੀ, ਪੰਡਤ ਕੰਬੋ ਪੈਕ ਪਾਉਂਦਾ ਆ ਪਿਆ ਜੀ ਕੰਬੋ ਪੈਕ ਦਾ ਰਿਜ਼ਲਟ, ਠੀਕ ਹੈ। ਹੁਣ ਦੱਸੋ ਵੀ ਅੱਗੇ ਜੇ ਹੁਣ ਉਹਨਾਂ ਨੂੰ ਬੋਲਣ ਲੱਗੇ ਕੁਛ ਸੋਚਣਾ ਪਊਗਾ।
ਚਲੋ ਆਪਾਂ ਕਹੇ ਸਾਰੇ ਖੁਸ਼ ਰਹੋ ਜੀ।
ਹਾਂਜੀ, ਖੁਸ਼, ਮੈਂ ਤਾਂ ਕਹਿੰਦਾ ਵੀ ਬੋਲਣ ਲੱਗੇ ਸੋਚੋ, ਮੈਂ ਤਾਂ ਮਾੜਾ ਕਹਿ ਨਹੀਂ ਰਿਹਾ ਵੀ ਭਾਈ ਜਵਾਬ ਪਰਮਾਤਮਾ ਨੇ ਦਿੱਤਾ ਤੇ ਅੱਗੇ ਵੀ ਪਰਮਾਤਮਾ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਅਸੀਂ ਤਾਂ ਹਰ ਇੱਕ ਦੀ ਰਿਸਪੈਕਟ ਕਰਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਆਂਟੀ, ਬਿਲਕੁਲ। ਆਂਟੀ ਆਪਣੇ ਨਾਂ ਤੇ ਲਈ ਤੁਸੀਂ ਆ?
ਹਾਂਜੀ। ਅਹ,
ਪੰਡਿਤ ਜੀ ਨੇ ਜਿਹੜੀ ਤੁਹਾਡੀ ਰਾਸ਼ੀ ਵੇਖੀ, ਕੋਈ ਪੈਸਾ ਐਕਸਟਰਾ ਲਿਆ ਵਾਧੂ?
ਹਾਂਜੀ। ਨਹੀਂ ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ ਲਿਆ, ਬਸ ਮੈਂ ਜਿਹੜੀ ਆਪਣੀਆਂ ਲੋਟਰੀਆਂ ਦੇ ਪੈਸੇ ਦਿੱਤੇ ਨੇ ਉਹੀ ਦਿੱਤੇ ਆ।
ਉਹੀ ਦਿੱਤੇ ਨੇ, ਕੋਈ ਐਕਸਟਰਾ ਚਾਰਜੇਸ ਨਹੀਂ?
ਹਾਂਜੀ, ਨਾ ਨਾ ਨਾ, ਬਿਲਕੁਲ ਕੁਛ ਨਹੀਂ ਦਿੱਤਾ ਮੈਂ।
ਤੇ ਪਹਿਲੀ ਵਾਰੀ ਲੱਗ ਗਈ?
ਪਹਿਲੀ ਵਾਰੀ ਲੱਗੀ।
ਚਲੋ ਬਹੁਤ ਵਧੀਆ। ਪੰਡਿਤ ਜੀ, ਕੀ ਕਹੋਗੇ ਫਿਰ? ਅੱਜ ਬਹੁਤ ਖੁਸ਼ੀ ਦਾ ਦਿਨ ਆ। ਦੇਖੋ, ਪਹਿਲਾਂ ਤਾਂ ਮੂੰਹ ਮਿੱਠਾ ਕਰਵਾਓ ਜੀ।
ਹਾਂਜੀ।
ਆਂਟੀ, ਤੁਸੀਂ ਵੀ ਕਰਵਾਓ, ਤੁਸੀਂ ਬਹੁਤ ਅ, ਵੱਡਾ ਦਸ ਲੱਖ ਦੀ ਅਮਾਉਂਟ ਥੋੜੀ ਨਹੀਂ ਹੁੰਦੀ। ਲਓ ਜੀ, ਅ, ਪੰਡਿਤ ਜੀ ਦਾ ਮੂੰਹ ਮਿੱਠਾ ਹੋ ਰਿਹਾ ਕਿਉਂਕਿ ਬਹੁਤ ਵੱਡੀ ਜਿਹੜੀ ਰਾਸ਼ੀ ਆ ਉਹ ਲੱਗੀ ਆ ਤੇ ਵਾਕਈ ਆਂਟੀ ਨੂੰ ਪ੍ਰਮਾਤਮਾ ਜਿਹੜਾ ਇਹ ਪੈਸਾ
ਲਓ, ਇਹ ਬੱਚੇ ਨੂੰ ਵੀ ਦੇ
ਮਤਲਬ
ਉਹ ਵਰਤਣਾ ਨਸੀਬ ਕਰੇ ਤੇ ਪਰਿਵਾਰ ਜਿਹੜਾ ਬਹੁਤ, ਦੇਖੋ ਇਹ ਖੁਸ਼ੀ ਜਿਹੜੀ ਮਨਾਈ ਜਾ ਰਹੀ ਆ, ਵਾਕਈ ਬਹੁਤ ਖੁਸ਼ੀ
ਹਾਂ,
ਇਹ ਬੱਚੇ ਨੂੰ ਦੇ ਦਿਓ।
ਆ।
ਨਹੀਂ ਨਹੀਂ, ਕੋਈ ਨਹੀਂ।
ਤੇ ਅਗਲੀ ਵਾਰੀ ਦੇਖੋ ਤੁਹਾਡੀ ਵੀ ਹੋ ਸਕਦੀ ਆ, ਜੇਕਰ ਤੁਹਾਨੂੰ ਲੱਗਦਾ ਪ੍ਰਮਾਤਮਾ ਤੇ ਯਕੀਨ ਹੈਗਾ ਤਾਂ ਹੋ ਸਕਦਾ ਕਿ ਅਗਲੀ ਦਸ ਲੱਖ ਦੀ ਜਾਂ ਇੱਕ ਕਰੋੜ ਦੀ ਜਾਂ ਸੱਤ ਕਰੋੜ ਦੀ lottery ਤੁਹਾਡੀ ਵੀ ਲੱਗੇ। ਗੱਲ ਇਹ ਆ ਕਿ ਲੱਭ ਨਹੀਂ ਰਹੇ ਸੀ ਔਰ ਆਂਟੀ ਆ, ਔਰ ਆਂ- ਆਂਟੀ ਵੱਡੀ ਗੱਲ ਹੈ ਕਿ ਲੋੜਵੰਦ ਸੀ, ਪੈਸੇ ਆਂਟੀ ਨੂੰ ਜ਼ਰੂਰ ਚਾਹੀਦੇ ਸੀ ਬੇਟੇ ਦਾ ਕਾਰੋਬਾਰ ਅੱਗੇ ਵਧਾਉਣ ਲਈ ਜਾਂ ਬੇਟੇ ਦੀ ਸ਼ਾਦੀ ਕਰਨ ਲਈ। ਹੁਣ ਆਂਟੀ ਨੂੰ ਉਮੀਦ ਆ ਕਿ ਸੱਤ ਕਰੋੜ ਦੀ lottery ਵੀ ਦੇਖਣੀ ਆ, ਉਮੀਦ ਆ ਕਿ ਲੱਗ ਜਾਵੇ। ਦੇਖਣਾ ਹੋਏਗਾ ਆਉਣ ਵਾਲੀ ਕਿਸਮਤ ਕਿਸ ਦੀ ਹੋਗੀ, ਪਰ ਜਿਸ ਦੀ ਜ਼ਰੂਰਤ ਸੀ, ਜਿਸ ਨੂੰ ਲੱਭ ਰਹੇ ਸੀ, ਆਖਰਕਾਰ ਉਹ ਲੱਭ ਗਏ। ਦਸ ਲੱਖ ਦਾ ਦੋ ਸੌ ਰੁਪਏ ਦੇ ਵਿੱਚ ਇਨਾਮ ਲੱਗਿਆ ਡੀਅਰ lottery ਦਾ ਔਰ ਆਂਟੀ ਬਹੁਤ ਖੁਸ਼ ਨੇ, ਪਰਿਵਾਰ ਖੁਸ਼ ਆ। ਸਾਡੇ ਵੱਲੋਂ ਆਂਟੀ ਨੂੰ ਬਹੁਤ ਬਹੁਤ ਮੁਬਾਰਕਾਂ। ਮਲੇਰਕੋਟਲਾ ਤੋਂ ਕੈਮਰਾਮੈਨ ਗੌਰਵ ਖੁੱਲ੍ਹਾ ਦੇ ਨਾਲ ਸੁੱਖਾ ਖੇੜੀਵਾਲਾ।